ਸੰਗਰੂਰ ਧਰਮੇ ਸਭ ਤੋਂ ਪੁਰਾਣਾ ਜ਼ਿਲ੍ਹਾ ਦੇਖ ਲਾ। ਇਹਦੇ ਵਿੱਚੋਂ ਮਲੇਰਕੋਟਲਾ ਜ਼ਿਲ੍ਹਾ ਕੱਟਤਾ, ਬਰਨਾਲਾ ਕੱਟਤਾ, ਹਨਾ, ਵੀ ਬਹੁਤ ਜ਼ਿਲ੍ਹੇ ਮਤਲਬ ਇਹਦੇ ਵਿੱਚੋਂ ਕੱਟੇ ਗਏ। ਵੀ ਪਹਿਲਾਂ ਨਾ ਉਹ ਕਿਤੇ ਕਿਤੇ ਜਾ ਲੱਗਦਾ ਸੀ। ਇੱਕ ਮਿੰਟ, ਬਾਬੇ ਨੂੰ ਪੁੱਛ ਲਈਏ ਕੀ ਕਹਿੰਦਾ। ਹਾਂਜੀ ਬਾਬਾ ਜੀ।
ਵੀਰੇ, ਗਿਆਨੀ ਜੇ ਮੁੰਡੇ ਆ ਦੋ, ਇੱਥੇ ਦੁਕਾਨ ਆ ਨਾ ਇੱਥੇ ਸਪਰੇਹਾਂ ਦੀ, ਰੇਹ ਦੀ, ਸਪਰੇਹ ਦੀ।
ਗਿਆਨੀ ਜੇ।
ਸਸਤੀਆਂ ਦਵਾਈਆਂ ਵੇਚਦੇ ਨੇ ਇੱਥੇ।
ਅੱਛਾ, ਦਵਾਈਆਂ ਵਾਲੇ?
ਹਾਂ, ਦਵਾਈਆਂ ਵਾਲੇ।
ਆ ਜਾਓ, ਆ ਜਾਓ। ਧਰਮੇ, ਬਿਠਾ ਦੇ, ਬਿਠਾ ਦੇ ਯਾਰ। ਇੱਕ ਮਿੰਟ, ਆਹ ਖੋਲ੍ਹੀਂ। ਇੱਕ ਮਿੰਟ ਜੀ, ਇੱਕ ਮਿੰਟ, ਖੋਲ੍ਹ ਦੇ।
ਚਲੋ ਭਾਈ।
ਕਿੱਥੋਂ ਆਏ ਜੀ ਤੁਸੀਂ?
ਇੱਧਰੋਂ ਆਇਆ, ਮਾਨਸਾ ਕੰਨੀਓਂ।
ਮਾਨਸਾ ਕੰਨੀਓਂ? ਵਾਹਵਾ ਦੂਰੋਂ ਆਉਣੇ ਹੋ, ਹੈਂ?
ਹੋਰ ਕਹਿੰਦੇ ਸਸਤੀਆਂ ਦਿੰਦੇ ਨੇ।
ਬਾਕੀ ਸਸਤੀਆਂ ਦਵਾਈਆਂ ਦਿੰਦੇ ਆ। ਤੁਸੀਂ ਕਿਹੜੇ ਪਿੰਡੋਂ ਆਏ ਹੋ?
ਮਾਨਸਾ ਤੋਂ।
ਮਾਨਸਾ ਤੋਂ?
ਹਾਂ, ਮਾਨਸਾ ਲਵੇ ਪਿੰਡ ਹੈ।
ਪਿੰਡ ਮਾਨਸਾ ਦੇ ਲਵੇ ਲਾਉਣੀ ਆ?
ਹਾਂ, ਗੁਰਨੇ ਪਿੰਡ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸੰਗਰੂਰ ਦਵਾਈਆਂ ਸਸਤੀਆਂ ਵੇਚਦੇ ਆ?
ਐਡ ਹੀ ਦੇਖਦੇ ਹੁੰਦੇ, ਜਵਾਕ ਦੱਸ ਦਿੰਦੇ ਨੇ।
ਹਾਏ ਹਾਏ, ਬਾਬੇ, ਅਸੀਂ ਐਡ ਵਾਲੇ ਆ।
ਅੱਛਾ।
ਹਾਂ, ਅਸੀਂ ਕਰਦੇ ਹਾਂ ਉਹਨਾਂ ਦੇ ਐਡ।
ਠੀਕ ਹੈ।
ਖਾਲਸਾ ਪੈਸਟੀਸਾਈਡ ਵਾਲੇ ਵੱਜਦੇ ਆ।
ਅੱਛਾ ਜੀ।
ਕਈ ਵਾਰ ਕਿਸੇ ਨੂੰ ਹੋਰ ਵੀ ਦੱਸਣਾ ਹੋਵੇ ਨਾ, ਤੇ ਅੱਜ
ਉਹ ਦੱਸਦਾ ਹੈ, ਹੋਰ ਬਥੇਰੇ ਬੋਲਦੇ ਨੇ।
ਅੱਛਾ। ਨਹੀਂ, ਨਹੀਂ, ਪਤਾ ਕੀ ਹੈ ਜੀ, ਜਿੱਥੋਂ ਕਿਸੇ ਦਾ ਫਾਇਦਾ ਹੁੰਦਾ, ਅਗਲਾ ਆਉਂਦਾ ਹੈ।
ਆਉਂਦਾ ਹੈ ਭਾਈ।
ਹੈਨਾ?
ਹਾਂ।
ਚਾਹੀਦਾ ਵੀ ਆ, ਆ ਜਾਣਾ ਵੀ ਚਾਹੀਦਾ।
ਆ ਜਾਣਾ ਵੀ ਚਾਹੀਦਾ।
ਕਿਉਂਕਿ ਨਾ ਕਾਰਨ ਕੀ ਹੈ, ਜਿਹੜੇ ਸੱਜਣ ਆਪਣੇ ਉਧਾਰ ਦਵਾਈਆਂ ਦਿੰਦੇ ਆ, ਉਹ ਫਿਰ ਗਲ ਬਹੁਤ ਵੱਢਦੇ ਆ।
ਉਹਨਾਂ ਦਾ ਗਲ ਹੀ, ਉਹਨਾਂ ਦੇ ਗਲ ਤੇ ਕੀ ਮਤਲਬ ਹੈ?
ਬਸ, ਬਸ, ਹਾਂ।
ਹਾਂ, ਕਿਤੇ
ਇਹ ਵਿਚਾਰੇ ਵੇਚਦੇ ਤਾਂ ਨਗਦ ਨੇ ਤੇ ਪਰ ਇਹ ਦਿੰਦੇ ਵੀ ਪੜਤੇ ਨਾਲ ਨੇ।
ਰੇਟ ਸਹੀ ਨੇ।
ਰੇਟ ਬਹੁਤ ਜਾਇਜ਼ ਨੇ। ਤੁਸੀਂ ਯਾਦ ਰੱਖੋਗੇ, ਸਾਨੂੰ 2 ਸਾਲ ਹੋ ਗਏ ਮਤਲਬ ਇਹਨਾਂ ਦੇ ਨਾਲ ਵਰਤਦਿਆਂ ਨੂੰ।
ਅੱਛਾ ਜੀ।
ਇਹ ਬੰਦੇ ਵੀ ਘੈਂਟ ਨੇ ਤੇ ਉਦਾਂ ਵੀ ਤੁਹਾਡੇ ਨੂੰ ਆਉਂਦਿਆਂ ਨੂੰ ਤੁਹਾਨੂੰ ਕਹਿਣਗੇ ਚਾਹ ਪਾਣੀ, ਲੰਗਰ, ਰੋਟੀ, ਜੋ ਕੁਛ ਮਰਜ਼ੀ। ਇਹ ਵੀ ਨਹੀਂ ਵੀ ਹਰੇਕ ਦੁਕਾਨਦਾਰ ਦਾ ਵੀ ਪੈਸੇ ਤੱਕ ਮਤਲਬ ਆ, ਉਹ ਕੰਮ ਨਹੀਂ ਹੈਗਾ ਇਹਨਾਂ ਦਾ।
ਵਧੀਆ ਦੇਣਗੇ ਮਾਲ, ਆਪਾਂ ਇੱਥੇ ਹੀ ਆ ਜਾਇਆ ਕਰਾਂਗੇ।
ਨਾ, ਪੱਕਾ ਆਉਂਗੇ ਜੀ, ਪੱਕਾ। ਬਾਕੀ ਲੈ ਤੁਹਾਡੇ ਬਹਾਨੇ ਨਾਲ ਅਸੀਂ ਵੀ ਮਿਲ ਕੇ ਚੱਲਦੇ, ਧਰਮੇ ਆਪਾਂ ਮਿਲ ਕੇ ਚੱਲਦੇ ਆਂ। ਉਹ ਤਾਂ ਅਸੀਂ ਗਾਹਾਂ ਜਾਣਾ ਤੇ ਟਰੈਕਟਰਾਂ ਦੀ ਐਡ ਕਰਨ ਨਾਲੇ, ਪਰ ਗਿਆਨੀ ਨੂੰ ਕਹਿ ਕੇ ਚੱਲਦੇ ਆ ਵੀ ਭਈ ਆਹ ਦੇਖ ਲਓ ਬਾਬਾ ਕਿੰਨੀ ਦੂਰੋਂ ਆਇਆ, ਹਨਾ। ਨਾਲੇ ਤੁਹਾਡਾ ਫਾਇਦਾ ਵੀ ਕਰਵਾਵਾਂਗੇ, ਗੱਲ ਇਹ ਵੀ ਆ। ਆਹ ਦੋ ਢੋਲੀਆਂ ਨੇ, ਆਹ ਦੇਖਿਓ ਜੀ, ਕਈ ਵਾਰ ਕਦੇ ਫੇਰ ਆਉਣਾ ਹੋਵੇ ਨਾ, ਆਹ ਦੋ ਢੋਲੀਆਂ ਟੰਗੀਆਂ ਹੋਈਆਂ ਨੇ, ਇਹਦੇ ਸਾਹਮਣੇ ਉਹ ਦੁਕਾਨ ਹੈ, ਉਹਦੇ ਸਾਹਮਣੇ ਆ, ਉੱਥੋਂ ਮੋੜ ਕੇ ਲਿਆਉਣਾ ਆਪਾਂ ਗੱਡੀ।
ਕੱਟ ਤੋਂ।
ਹਾਂ, ਉਹ ਕੱਟ ਤੋਂ ਮੁੜ ਕੇ ਆਉਣਾ ਪਊਗਾ ਜੀ ਆਪਾਂ ਨੂੰ। ਅਸੀਂ ਅੱਗੇ ਜਾਣਾ ਸੀ ਮਹਿਲਾਂ ਵਾਲੇ ਬਿੱਟੂ ਦੀ ਐਡ ਕਰਨ ਟਰੈਕਟਰਾਂ ਵਾਲੇ ਦੀ।
ਅੱਛਾ।
ਮੈਂ ਕਿਹਾ ਲੈ ਅੱਜ
ਉਹ ਮਾੜਾ ਉਹ ਹੱਥ ਤੇ ਲੈ ਕੋਲ ਤੁਸੀਂ ਤੁਹਾਨੂੰ।
ਤੇ ਹਾਥੀ ਪੂਰੇ ਪੱਕੇ ਬੰਦੇ ਨੂੰ ਦੇਤਾ।
ਉਹਨਾਂ ਨੇ ਆਹ ਦੋ ਜਣੇ ਨੇ, ਮੈਂ ਉਹ ਤਾਂ
ਨਹੀਂ, ਗਰਮੀ ਵੀ ਬਹੁਤ ਹੈ ਜੀ। ਫਿਰ ਇੱਥੋਂ ਕਾਹਤੇ ਆਏ ਹੋ ਪਹਿਲਾਂ?
ਪਹਿਲਾਂ ਤੋਂ ਤਾਂ ਉਤਰਿਆ, ਬੜੁੱਖੀ ਆ ਗਈ, ਬੜੁੱਖੇ ਤੋਂ ਆਟੋ ਤੇ ਆ ਗਿਆ।
ਅੱਛਾ, ਬੜੁੱਖੇ ਉਤਾਰਤਾ ਤੁਹਾਨੂੰ?
ਹਾਂ, ਬੜੁੱਖੇ ਆ ਗਿਆ।
ਓਕੇ, ਓਕੇ। ਉਹ ਚੰਡੀਗੜ੍ਹ ਵਾਲੀ ਬੱਸ ਹੋਣੀ ਆ।
ਹਾਂ, ਹਾਂ।
ਓਕੇ। ਠੀਕ ਆ, ਠੀਕ ਆ। ਹਾਂ, ਉਹ ਨਾ ਫਿਰ ਬਾਹਰ ਬਾਹਰ ਲੰਘ ਜਾਂਦੀਆਂ ਨੇ ਜੀ।
ਹਾਂ, ਇਹਨੂੰ ਪੁਲਿਸ ਲਾਈਨ ਕਹਿ ਦਿੰਦੇ ਆ ਜੀ। ਹਾਂ, ਇਹਨੂੰ ਪੁਲਿਸ ਲਾਈਨ ਕਹਿੰਦੇ ਆ। ਆਹ ਬੱਗੂਆਣੇ ਦਾ ਗੇਟ ਆ ਗਿਆ। ਬਸ ਉਹ ਵਾਪਸ ਆਪਾਂ ਦੁਬਾਰੇ ਉੱਥੇ ਹੀ ਜਾਵਾਂਗੇ, ਹਨਾ। ਇਹ ਦੁਕਾਨ ਆ ਉਹਨਾਂ ਦੀ। ਇਹ ਤਾਂ ਤੁਹਾਡੇ ਤਾਂ ਨਹੀਂ, ਉਧਰ ਬਹੁਤ ਜ਼ਿਆਦਾ ਦਵਾਈਆਂ ਲੈ ਕੇ ਜਾਂਦੇ ਨੇ, ਕੱਲੇ ਮਾਨਸਾ ਨਹੀਂ, ਬਠਿੰਡਾ। ਹੈਂ ਜੀ?
ਡਿਲੀਵਰੀ ਵੀ ਕਰਦੇ ਨੇ।
ਹਾਂ ਹਾਂ ਹਾਂ, ਇਹ ਵੀ ਗੱਲ ਹੈਗੀ ਹੈ ਜੀ। ਹੁਣ ਜੇ ਤੁਸੀਂ ਉਧਰੋਂ ਇਕੱਠਾ ਲਿਖਿਆ ਤਾਂ ਹੁੰਦਾ 10-15 ਹਜ਼ਾਰ ਦਾ ਆਰਡਰ, ਇਹਨਾਂ ਨੇ ਉੱਥੇ ਤੁਹਾਡੇ ਨਾ ਪਿੰਡ ਪਹੁੰਚਾਇਆ ਹੋਣਾ ਸੀਗਾ। ਹਾਂ, ਬੰਦੇ ਵੀ ਘੈਂਟ ਨੇ ਉਦਾਂ ਵੀ ਵਿਚਾਰੇ, ਬਾਹਲਾ ਨਹੀਂ ਜੀ। ਇਹ ਹੋਰ ਵੀ ਤੁਹਾਨੂੰ ਦੱਸਦਾ, ਜੇ ਕੋਈ ਇੱਕ ਅੱਧੇ ਵਿੱਘੇ ਵਾਲਾ ਆ ਗਿਆ, ਉਹਨੂੰ ਇਹ ਫ੍ਰੀ ਵੀ ਦੇ ਦਿੰਦੇ ਆ।
ਹਾਂ, ਐ ਤਾਂ ਫਿਰ ਮਾੜਾ ਮੋਟਾ ਚੱਲਦਾ।
ਹਾਂ, ਨਹੀਂ ਉਦਾਂ ਨਹੀਂ, ਮਤਲਬ ਪੈਸਾ ਜਿਹਾ ਨਹੀਂ ਮੁੱਖ ਰੱਖਿਆ ਹੋਇਆ ਤੇ ਬੰਦੇ ਘੈਂਟ ਨੇ ਪੂਰੇ। ਇੱਕ ਮਿੰਟ, ਆਹ ਦੇ, ਆਹ ਫਲੈਕਸਾਂ ਦਾ ਧਿਆਨ ਰੱਖਿਓ ਗਾਹਾਂ ਤੋਂ ਵੀ ਆਹ ਸਾਰੀ ਫਲੈਕਸ ਹੈ। ਹੈਂ ਜੀ? ਹਾਂ ਹਾਂ, ਉਰੇ ਅੱਗੇ ਤੋਂ ਤੁਸੀਂ ਬੱਸ ਅੱਡੇ ਉਤਰ ਜਿਆ ਕਰੋ, ਚਾਹੇ ਆ ਪਿੱਛੋਂ ਵੀ ਆ ਗਈ, ਉਰੀ ਆ ਜਾਂਦੀ ਆ।
ਲੈ ਵੀ ਆਉਂਦੇ ਨੇ?
ਹੈਂ ਜੀ?
ਬੰਦੇ ਲੈ ਵੀ ਆਉਂਦੇ ਨੇ?
ਹਾਂ, ਲੈ ਵੀ ਆਉਣਗੇ ਜੀ, ਜੇ ਕੋਈ ਦੂਰੋਂ ਆ ਬੰਦਾ, ਕਿਸੇ ਨੂੰ ਨਹੀਂ ਪਤਾ ਲੱਗਦਾ, ਲੈ ਵੀ ਆਉਣਗੇ। ਲੈ, ਬਾਬਾ ਕਹਿੰਦਾ ਸੀ, ਕਹਿੰਦਾ ਖਾਲਸਾ ਜੀ, ਗਿਆਨੀ ਜਿਹੇ ਮੁੰਡੇ ਦਵਾਈਆਂ ਕਿਹੜੇ ਵੇਚਦੇ ਆ। ਖਾਲਸਾ ਜੀ, ਬਜ਼ੁਰਗ ਮਾਨਸਾ ਕੰਨੀਓਂ ਆਇਆ, ਕੁਦਰਤੀ ਸਾਨੂੰ ਹੱਥ ਦੇ ਲਿਆ।
ਅੱਛਾ ਜੀ।
ਤੇ ਕਹਿੰਦਾ ਭਾਈ ਜਿਹੜੇ ਗਿਆਨੀ ਜਿਹੇ ਮੁੰਡੇ ਦਵਾਈਆਂ ਵੇਚਦੇ ਉਹਨਾਂ ਦੇ ਜਾਣਾ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਵੀਰੇ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਤੇ ਲੈ ਬਾਪੂ, ਆਹੀ ਮੁੰਡੇ ਨੇ ਦੇਖ ਵੀਡੀਓ ਇਹਨਾਂ ਦੀ ਦੇਖਦਾ ਹੁੰਨਾ, ਇਹਨਾਂ ਦੀ ਵੀਡੀਓ ਦੇਖਦਾ। ਤੇ ਤੁਸੀਂ ਲੈਣ ਕੀ ਆਏ ਹੋ? ਅੱਜ ਉਰੇ ਆ ਜਾਓ, ਉਰੇ ਆ ਜਾਓ, ਇੱਥੇ ਆ ਜਾਓ।
ਆ ਗਿਆ ਐਂਬਰੈਸ ਰੋਡ ਜਾ।
ਅੱਛਾ, ਨਹੀਂ ਕਾਹਦੇ ਦਵਾਈ ਕਾਹਦੇ ਵਾਸਤੇ ਲੈਣ ਆਏ ਹੋ?
ਉਹਦੇ ਮੱਕੀ ਬੀਜਣੀ ਹੈ।
ਅੱਛਾ, ਮੱਕੀ ਹੈ, ਓਕੇ।
ਮੱਕੀ ਹੋਈ ਲਿਆਵਾਂ ਸਪਰੇਅ ਨਾਲੇ।
ਇਹ ਤੁਹਾਨੂੰ ਦੱਸਦਾ ਜੀ, ਇਹ ਨਾ ਡਿਲੀਵਰੀ ਵੀ ਇਹ ਪੂਰੇ ਪੰਜਾਬ 'ਚ ਕਰ ਦਿੰਦੇ, ਬਾਕੀ ਚਲੋ।
ਤੇ ਸਪਰੇਅ ਕਰਨਾ ਕਿ ਬੀਜਣੀ ਆ?
ਬੀਜਣੀ ਆ, ਹਰ ਪ੍ਰੋਡਕਟ ਦਾ ਬੰਦੇ ਨੇ ਪਹਿਲਾਂ।
ਅੱਛਾ।
ਸਪਰੇਅ ਲੈ ਜਾਂਦੇ।
ਟਾਂਡੀ ਵਾਸਤੇ ਬੀਜਣੀ ਹੋਊਗੀ ਫਿਰ ਤੁਸੀਂ ਨੇ ਤਾਂ। ਠੀਕ ਹੈ, ਠੀਕ ਹੈ, ਠੀਕ ਹੈ। ਵੀ ਥੱਲੇ ਸਮਾਨ ਪਾਵੋਗੇ ਆਹ ਉੱਤਮ ਗੋਲਡ ਤੇ ਐਂਪਲੈਕਸ।
ਬਾਕੀ ਐਂ ਕਰ ਬਾਬਾ ਜੀ, ਆਪਾਂ ਸਾਰੀ ਜਾਣਕਾਰੀ ਦੇ ਦਿੰਦੇ ਆ। ਲੈ ਨਾਲੇ ਧਰਮੇ ਬਾਪੂ ਦੀ ਵੀਡੀਓ ਬਣਾ ਦੀ, ਕੱਲੀ ਕੱਲੀ ਦੀ ਜਾਣਕਾਰੀ ਇਹਨਾਂ ਨੇ ਤੇ ਜਿਹੜੀ ਦਵਾਈ ਲੈ ਜਾਣੀ ਹੋਈ ਲਈ ਜਾਣਗੇ। ਤੇ ਮੈਨੂੰ ਦੱਸਿਓ ਵੀ ਕਿਹੜੀ ਕਿਹੜੀ ਦਵਾਈਆਂ ਮਿਲ ਜਾਂਦੀਆਂ ਨੇ?
ਆਪਣੇ ਲਵੇ ਬਾਈ ਹੁਣ ਅੱਜ ਨਾ ਦੁਬਾਰੇ ਸਟਾਕ ਸਾਰਾ ਆ ਗਿਆ ਸੀਗਾ।
ਅੱਛਾ ਜੀ।
ਹਾਂ, ਤੇ ਜਿਵੇਂ ਲਾ ਲਓ ਪਟੀਲਾ ਕਲੋਰ ਲਾ ਲਓ, ਆਪਣਾ ਝੋਨੇ 'ਚ ਕੱਖਾਂ ਵਾਸਤੇ ਜਿਹੜੀ ਕੱਦੂ 'ਚ ਪੈਂਦੀ ਆ ਥੱਲੇ।
ਹਾਂ ਹਾਂ ਹਾਂ।
ਤੇ ਆਹ ਪਈ ਆ ਬਾਈ ਬੂਟਾ ਕਲੋਰ ਪਈ ਆ।
ਅੱਛਾ।
ਆਹ ਪਟੀਲਾ ਕਲੋਰ ਪਈ ਆ 50%।
ਠੀਕ ਹੈ ਜੀ।
ਹੈਗੀ ਤਾਂ ਇਹ ਵੀ 50% ਆ, ਇਹਨਾਂ ਦਾ ਫਰਕ ਥੋੜਾ ਜਿਹਾ ਇਹ ਚੀਜ਼ ਦਾ।
ਠੀਕ।
ਇਹ EC ਆ ਗਈ, EC।
ਠੀਕ ਹੈ ਜੀ।
ਠੀਕ ਹੈ ਜੀ। ਇਹ ਹੁੰਦੀ ਹੈਗੀ EW।
EW।
ਹਾਂ ਜੀ।
ਓਕੇ।
ਤੇ ਐਂ ਲਾ ਲਓ ਬੂਟਾ ਕਲੋਰ ਦਾ ਤਾਂ ਲੀਟਰ ਪੈਂਦਾ ਗਾ ਕਿੱਲੇ 'ਚ ਬਾਈ।
ਠੀਕ ਹੈ ਜੀ।
ਠੀਕ ਹੈ ਜੀ, ਇਹਦਾ ਅੱਧਾ ਲੀਟਰ ਪੈਂਦਾ ਹੁੰਦਾ ਗਾ।
ਓਕੇ।
ਤੇ ਉਦੋਂ ਬਾਅਦ ਚ ਆ ਗਈ 37% ਪਟੀਲਾ ਬਾਈ ਆਪਣੇ ਲਵੇ।
ਅੱਛਾ।
ਇਹ 600 ml ਕਿੱਲੇ 'ਚ ਪੈਂਦੀ ਹੈਗੀ।
ਠੀਕ ਆ।
ਇਹ ਜਿਵੇਂ ਹੁਣ ਆਹ ਹੋ ਗਈ 37% ਵਾਲੀ ਪਟੀਲਾ ਹੋ ਗਈ।
ਹਾਂਜੀ।
ਆਹ ਬੂਟਾ ਕਲੋਰ ਹੋ ਗਈ।
ਠੀਕ ਹੈ ਜੀ।
ਇਹਦੇ ਲਈ ਪਾਣੀ ਕੁਛ ਕੁ ਘੰਟੇ ਲਈ ਖੜਾਉਣਾ ਪੈਂਦਾਗਾ ਜਾਣੀ ਫਾਰਮਰ ਹਾਂ, ਥੋੜਾ ਪਾਣੀ ਖੜਾਉਣਾ ਪੈਂਦਾ।
ਜ਼ਰੂਰੀ ਹੈ ਥੋੜਾ ਜਿਹਾ ਪਾਣੀ ਖੜਾਉਣਾ।
ਜਿਵੇਂ ਇਹਦੇ ਲਈ ਜ਼ਿਆਦਾ ਲੰਬਾ ਟਾਈਮ ਪਾਣੀ ਖੜਾਉਣਾ ਪੈਂਦਾਗਾ।
ਓਕੇ।
ਇਹਨਾਂ ਆਹ ਦੋਨਾਂ ਲਈ ਬਾਈ, ਇਹਨਾਂ ਲਈ ਥੋੜਾ ਟਾਈਮ ਪਾਣੀ ਖੜਾਉਣਾ ਪੈਂਦਾ।
ਠੀਕ ਹੈ ਜੀ।
ਕੋਈ ਦਿੱਕਤ ਨਹੀਂ ਹੈਗੀ, ਜਾਣੀ ਰਿਜ਼ਲਟ ਪੂਰੇ ਟੌਪ ਦੇ ਨੇਗੇ ਬਾਈ ਦੋਨੇ ਤਿੰਨਾਂ ਦਵਾਈਆਂ ਦੇ।
ਇਹਨਾਂ ਤੋਂ ਇਲਾਵਾ ਮਤਲਬ ਜਿਹੜੀ ਗਰੋਥ ਜੀ ਰੁਕ ਜਾਂਦੀ ਹੈ?
ਗਰੋਥ ਰੁਕ ਜਾਂਦੀ ਹੈ ਜਿਵੇਂ ਝੋਨੇ ਦੀ ਬਾਈ, ਸਭ ਤੋਂ ਪਹਿਲੀਆਂ 'ਚ ਹੀ ਤੁਸੀਂ ਬਾਈ ਜਿਹੜਾ ਆਹ ਪ੍ਰੋਡਕਟ ਆ ਕੱਦੂ 'ਚ ਵੀ ਪਾ ਸਕਦੇ ਹੋਗੇ ਥੱਲੇ।
ਅੱਛਾ।
ਹਾਂਜੀ।
ਠੀਕ ਹੈ ਜੀ।
ਜਿਹੜੇ ਜਿਵੇਂ ਆਪਣੇ ਕਿਸਾਨ ਭਰਾ ਯੂਰੀਆ ਪਾਉਂਦੇ ਨੇਗੇ, ਇੱਕ ਇੱਕ ਗੱਟਾ, ਦੋ ਦੋ ਗੱਟੇ ਵੀ ਲਾਉਂਦੇ ਨੇ ਵਿੱਚ ਕੱਦੂ 'ਚ।
ਹਾਂਜੀ।
3 ਕਿਲੋ ਆਹ ਪ੍ਰੋਡਕਟ ਪਾ ਕੇ ਦੇਖੋ ਬਾਈ ਸਾਡਾ।
ਠੀਕ ਹੈ ਜੀ।
ਸਿਰਫ 3 ਕਿਲੋ ਹੀ ਪੈਣਾਗਾ ਬਾਈ, ਪੂਰੇ ਵਾਜਬ ਰੇਟ ਤੇ ਤੁਹਾਨੂੰ ਰਿਜ਼ਲਟ। ਐ ਮੰਨ ਕੇ ਚੱਲੋ ਪਹਿਲਾ ਰੇਹ ਜਿਹੜਾ ਤੁਸੀਂ ਝੋਨੇ ਬੀਜ ਕੇ, ਸੌਰੀ, ਝੋਨਾ ਲਾ ਕੇ ਪਹਿਲਾ ਰੇਹ ਪਾਵੋਗੇ, ਉਹ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਦੇ ਦੂਗਾ ਬਾਈ ਇਹ ਤੁਹਾਨੂੰ।
ਠੀਕ ਹੈ ਜੀ।
ਠੀਕ ਹੈ ਜੀ, ਐਡਾ ਐਡਾ ਬੂਝਾ ਕਰ ਦੂਗਾ ਬਾਈ, ਗਾਰੰਟੀ ਆ ਆਪਣੀ ਪੂਰੀ ਫੁੱਲ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜਿਵੇਂ ਹੁਣ ਐਂ ਲਾ ਲਓ ਵੀਰੇ ਵੀ ਮੱਕੀਆਂ ਚੱਲ ਰਹੀਆਂ ਨੇ।
ਹਾਂ।
ਮੱਕੀ ਤੇ ਗਰੋਥ ਤੋਂ ਆਪਣਾ ਚਮਤਕਾਰ ਗੋਲਡ ਪੈਂਦਾਗਾ ਬਾਈ ਆਪਣਾ।
ਅੱਛਾ, ਚਮਤਕਾਰ।
ਠੀਕ ਹੈ ਜੀ, ਉਹਦੇ ਵੀ ਪੂਰੇ ਸੋਹਣੇ ਰਿਜ਼ਲਟ ਨੇ।
ਠੀਕ ਹੈ ਜੀ।
ਜਿਵੇਂ ਸੁੰਡੀ ਤੋਂ ਲਾ ਲਓ ਬਾਈ ਆਪਣਾ ਨਵੇਂ ਪ੍ਰੋਡਕਟ।
ਹਾਂਜੀ।
ਪੁਰਾਣਾ ਪ੍ਰੋਡਕਟ, ਸੌਰੀ।
ਆ ਸਨੇਕ?
ਹਾਂ ਜੀ, ਆਹ ਸਨੇਕ ਪਿਆ, ਇਹ ਤਾਂ ਬਹੁਤ ਪੁਰਾਣਾ ਪ੍ਰੋਡਕਟ ਹੈਗਾ।
ਆ ਲੀਟਰ ਵਾਲੀ ਲਿਆਵਾਂ?
ਇਹ ਹਾਂਜੀ, ਇਹ ਲਿਆਓ ਬਾਈ।
ਆਹਾ।
ਤੇ ਉਦੋਂ ਬਾਅਦ ਚ ਜਿਵੇਂ ਲਾ ਲਓ, ਪਹਿਲਾਂ ਆਪਾਂ ਇਹਦੀ ਕਰੀਏ ਗੱਲ, ਚਮਤਕਾਰ ਗੋਲਡ, ਇਹ ਗਰੋਥ ਵਾਸਤੇ ਆਗਾ।
ਠੀਕ ਹੈ ਜੀ।
ਇਹ ਉਹ ਪ੍ਰੋਡਕਟ ਆ ਬਾਈ, ਮੈਂ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਨੇ 10-10, 15-15 ਮਣ ਕਣਕ ਵੱਧ ਕਢਾਈ ਆ ਗਈ ਬਾਈ ਲੋਕਾਂ ਦੇ।
ਓਕੇ।
ਠੀਕ ਹੈ ਜੀ, ਉਹ ਪ੍ਰੋਡਕਟ ਆ ਬਾਈ ਇਹ। ਮੱਕੀ ਤੇ ਵੀ ਇਹਦਾ ਪੂਰਾ ਫੁੱਲ ਟੌਪ ਦਾ ਰਿਜ਼ਲਟ ਆ ਬਾਈ, ਗਾਰੰਟੀ ਆ ਆਪਣੀ।
ਠੀਕ ਹੈ ਜੀ।
ਠੀਕ ਹੈ ਜੀ। ਉਧਰੋਂ ਆ ਗਿਆ ਪ੍ਰੋਡਕਟ ਹੁਣ ਸੁੰਡੀ ਵਾਸਤੇ ਸਨੇਕ। ਇਹਨੇ ਝੋਨੇ ਤੇ ਵੀ ਪੈਣਾਗਾ ਬਾਈ, ਮੱਕੀ ਤੇ ਵੀ ਪੈ ਰਿਹਾ ਹੁਣ ਇਹ।
ਠੀਕ ਹੈ ਜੀ।
ਹਾਂਜੀ, ਇਹਦਾ 15 ਤੋਂ 20 ਦਿਨ ਦਾ ਰਿਜ਼ਲਟ ਹੈਗਾ ਸੁੰਡੀ ਤੇ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਚ ਆ ਗਏ ਬਾਈ, ਜਿਵੇਂ ਆਪਣੇ ਲਵੇ ਹੁਣ ਲਾ ਲਓ ਵੀ 33% ਜਿੰਕ ਪਿਆਗਾ ਸ੍ਰੀ ਕਬੇਰੀ ਦਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਚ ਆਹ ਆ ਗਈ ਬਾਈ ਕਾਰ ਟਾਈਪ, ਜਿਹਨੂੰ ਬੋਲਦੇ ਆ ਪਦਾਨ। ਕ੍ਰਿਸ਼ੀ ਕ੍ਰੌਪ ਦੀ ਆ, ਇਹਦੇ ਵੀ ਪੂਰੇ ਟੌਪ ਦੇ ਰਿਜ਼ਲਟ ਨੇ ਬਾਈ।
ਓਕੇ।
ਮਾਲ ਜਾਣੀ ਆਪਾਂ ਦੱਸਣਾ ਇਹ ਚਾਹੁੰਦੇ ਆਗੇ ਬਾਈ, ਵੀ ਮਾਲ ਸਾਰੇ ਆ ਗਏ ਆਪਣੇ ਲਵੇ।
ਹਾਂਜੀ, ਮਤਲਬ ਹਰ ਇੱਕ ਵੈਰਾਈਟੀ ਆਪਣੇ ਲਵੇ?
ਹਰ ਇੱਕ ਚੀਜ਼ ਆ ਗਈ ਬਾਈ, ਹੁਣ ਆਪਣੇ ਲਵੇ ਅਵੇਲੇਬਲ ਆ ਗਈ ਹਰ ਇੱਕ ਚੀਜ਼। ਠੀਕ ਹੈ ਜੀ। ਉਸ ਤੋਂ ਬਾਅਦ ਚ 3% ਵਾਲੀ, 0.3% ਵਾਲੀ ਆਪਣੇ ਲਵੇ ਫਿਪਰੋਨਿਲ, ਰੀਜੈਂਟ ਕਹਿੰਦੇ ਆ ਜਿਹਨੂੰ ਬਾਈ।
Okay, okay.
ਠੀਕ ਹੈ ਜੀ, ਇਹ ਪਈ ਆ ਗਈ ਆਪਣੇ ਲਵੇ। ਉਸ ਤੋਂ ਬਾਅਦ ਚ ਇੱਕ 0.6% ਵਾਲੀ ਫਿਪਰੋਨਿਲ ਆਉਂਦੀ ਆ ਗਈ। ਉਹ ਆ ਪਈ ਆ ਬਾਈ ਆਪਣੇ ਲਵੇ। ਠੀਕ ਹੈ ਜੀ, ਰੀਜੈਂਟ 6% ਵਾਲੀ, 3% ਵਾਲੇ ਵੀ ਪਹੁੰਚ ਗਈ, ਜਿੰਕ ਪਹੁੰਚ ਗਿਆ 33%, ਲੋਹਾ ਲੂਹਾ ਘਾਟ ਸਾਰਾ ਕੁਝ ਪਹੁੰਚ ਗਿਆ ਬਾਈ ਆਪਣੇ ਲਵੇ।
ਠੀਕ ਹੈ।
ਪਦਾਨ ਪਹੁੰਚ ਗਈ। ਠੀਕ ਹੈ ਜੀ, ਰੇਟਾਂ ਦੀ ਗੱਲ ਆ ਜਿਹੜੀ, ਉਹ ਸਾਡੇ ਨਾਲ ਫੋਨ ਤੇ ਗੱਲ ਕਰ ਸਕਦੇ ਹੋਗੇ ਤੁਸੀਂ, ਜਦੋਂ ਮਰਜ਼ੀ ਫੋਨ ਕਰੋ, ਤੁਹਾਡਾ ਫੋਨ ਚੱਕਾਂਗੇ ਬਾਈ ਆਪਾਂ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਜਿਹੜੀ ਹੁਣ ਕੱਖਾਂ ਕੁੱਖਾਂ ਤੇ ਝੋਨੇ ਵਾਸਤੇ ਤੁਸੀਂ ਨੇ ਪਾਉਣੀ ਆ ਕੱਦੂ 'ਚ, ਉਹ ਸਾਰੇ ਪ੍ਰੋਡਕਟ ਆਪਣੇ ਲਵੇ ਆ ਗਏ।
ਓਕੇ।
ਹਾਂਜੀ। ਤੇ ਬਾਕੀ ਗੱਲ ਰਹੀ ਬਾਈ, ਜਿਵੇਂ ਹੁਣ ਗਰੋਥ ਤੋਂ ਇਹਦੇ ਵਾਸਤੇ, ਮੱਕੀਆਂ ਵਾਸਤੇ।
ਹਾਂਜੀ।
ਹਾਂਜੀ। ਹੁਣ ਮੱਕੀਆਂ ਅੜੀਆਂ ਜੀਆਂ ਬਾਹਲੀਆਂ ਪਈਆਂ ਨੇਗੀਆਂ। ਉਹਦੇ ਵਾਸਤੇ ਚਮਤਕਾਰ ਦੇ ਨਾਲ ਬਾਈ ਤੁਸੀਂ ਕੋਈ ਵੀ ਫੰਗੀਸਾਈਡ ਪਾ ਸਕਦੇ ਹੋਗੇ, ਚਾਹੇ ਦੀ ਤਾਂ ਆਹ ਪਾ ਲਓ 1263।
ਹਾਂਜੀ।
ਠੀਕ ਹੈ ਜੀ। ਤੇ ਚਾਹੇ ਰੱਬ ਤੁਹਾਡਾ ਭਲਾ ਕਰੇ, ਇੱਕ ਇੱਥੇ ਆਪਣੇ ਲਵੇ ਹੈਂਪਲੈਕਸ ਪਿਆਗਾ, ਉਹ ਪਿਆਗਾ ਬਾਈ, ਇੱਕ ਕਿੱਲੇ ਤੇ ਇੱਕ ਡੱਬਾ ਪਊਗਾ ਬਾਈ ਇਹ।
ਠੀਕ ਹੈ।
ਠੀਕ ਹੈ ਜੀ, ਇੱਕ ਕਿੱਲੇ ਤੇ ਇੱਕ ਡੱਬਾ ਇਹ ਪਊਗਾ, ਚਾਹੇ ਇਹ ਕਰ ਸਕਦੇ ਹੋਗੇ ਬਾਈ।
ਓਕੇ।
ਤੇ ਐਂ ਲਾ ਲਓ ਆਹ ਪਈ ਆ ਗਈ ਜਿਵੇਂ ਮੂਹਰੇ ਝੋਨੇ ਵਾਸਤੇ ਪਲਸਰ, ਤੇ ਇਕੋਜੈਮ ਪਿਆਗਾ, ਮੂਸਾ ਪਈ ਆ ਗਈ ਬਾਈ, ਠੀਕ ਹੈ ਜੀ। ਤੇ ਆਹ ਸੁੰਡੀ ਵਾਲਾ ਪ੍ਰੋਡਕਟ ਅਲਫਾ ਮੈਥਰੀਨ ਪਈ ਆ ਗਈ ਬਾਈ ਸੁੰਡੀ ਵਾਸਤੇ ਜੀ। ਤੇ ਐਂ ਮੰਨ ਕੇ ਚੱਲੋ ਜੀ, ਆਪਣੇ ਲਵੇ ਬਾਈਪੈਂਥਰੀਨ ਵੀ ਪਈ ਆ ਗਈ।
ਠੀਕ ਹੈ ਜੀ।
25% ਵਾਲੀ ਕੋਰਾਜਨ ਪਈ ਆ ਗਈ ਬਾਈ, ਕੋਰਾਜਨ ਅੱਜ ਹੋਰ ਵੀ ਆ ਗਈ ਆਪਣੇ ਲਵੇ, ਉਹ ਲਾਈ ਪਈ ਆ ਬਾਈ। ਉੱਧਰ ਵੀ ਸਾਰੇ ਪ੍ਰੋਡਕਟਾਂ ਦੇ ਕੈਮਰਾ ਮਾਰ ਦਿਓ ਚੰਗਾ।
ਆ ਧਰਮੇ, ਇੰਨਾ ਕੁ ਨਹੀਂ ਕੱਲੇ, ਆਹ ਦੇਖ ਲਓ।
ਹਾਂ।
ਇੱਥੋਂ ਇਲਾਵਾ ਪਿੱਛੇ ਵੀ ਸਾਰਾ ਸਟਾਕ ਭਰਿਆ ਪਿਆ। ਜਿੰਨਾ ਮਰਜ਼ੀ ਤੁਹਾਨੂੰ, ਜਿੰਨੇ ਮਰਜ਼ੀ ਕਿੱਲਿਆਂ ਦੀ ਲੋੜ ਹੈ ਨਾ, ਤੁਸੀਂ ਓਨਾ ਹਨਾ ਲਿਜਾ ਸਕਦੇ ਹੋ।
ਹਾਂ ਹੁਣ ਮਾਲ ਬਾਈ ਵੀ ਆਪਣੇ ਲਵੇ ਪੂਰਾ ਸਾਰੇ ਦਾ ਸਾਰਾ
ਰੇਟ ਹੋਣਗੇ ਬਿਲਕੁਲ ਵਾਜਬ। ਆਉਂਦੇ ਹੋਏ ਜਿੰਨੇ ਵੀ ਤੁਹਾਨੂੰ ਕੈਸ਼ ਕਾਊਂਟਰ ਰਾਹ ਦੇ ਵਿੱਚ ਮਿਲਦੇ ਆ, ਤੁਸੀਂ ਸਾਰੇ ਕਿਤੇ ਪਤਾ ਕਰਕੇ ਆਇਓ।
ਹਾਂ, ਪਤਾ ਕਰਕੇ ਆਈ ਆਇਓ ਬਾਈ।
ਹਨਾ?
ਤੇ ਜਿਵੇਂ ਇੱਕ ਚੀਜ਼ ਹੋਰ ਆ, ਜਿਵੇਂ ਆਪਣੇ ਬਾਈ ਦੁਕਾਨਦਾਰ ਕੀ ਕਰਦੇ ਨੇ, ਜਿਹੜੀ ਵੀ ਦਵਾਈ ਜੋਕਦੇ ਨੇ ਜਾਂ ਕੁਝ ਵੀ ਕਰਦੇ ਨੇ, ਮਗਰ ਜਾ ਕੇ ਜੋਕਦੇ ਨੇਗੇ।
ਹਾਂਜੀ। ਹਾਂ।
ਉੱਥੇ ਕੁਝ ਵੀ ਹੋ ਸਕਦਾ ਬਾਈ।
ਬਿਲਕੁਲ ਜੀ।
ਠੀਕ ਹੈ ਜੀ। ਆਪਣਾ ਆਹ ਪਿਆ ਕੰਡਾ, ਉੱਧਰ ਪਈਆਂ ਨੇ ਖੁੱਲੀਆਂ ਦਵਾਈਆਂ, ਤੁਹਾਡੇ ਸਾਹਮਣੇ ਬਾਈ ਖੋਲ ਕੇ ਦਵਾਈ ਅਸੀਂ ਜੋਕ ਕੇ ਦੇਵਾਂਗੇ।
ਹਾਂ, ਇਹ ਵੀ ਗੱਲ ਸਹੀ ਆ।
ਹੁਣ ਵੀ ਦੇਵਾਂਗੇ ਇਹ ਚੀਜ਼, ਹੁਣ ਵੀ ਕਰਦੇ ਆ ਬਾਈ, ਇਦੂੰ ਪਹਿਲਾਂ ਵੀ ਕਰਦੇ ਸੀ।
ਪਹਿਲਾਂ ਵੀ ਕਰਦੇ ਸੀ, ਕਰਦੇ ਹੀ ਰਹਾਂਗੇ।
ਕਰਦੇ ਹੀ ਰਹਾਂਗੇ। ਪਰ ਬਾਈ ਆਪਣਾ ਕੰਮ ਇਹ ਹੈਗਾ ਵੀ ਇੱਕ ਨੰਬਰ ਦਾ ਖਾ ਲਾਂਗੇ, ਕੋਈ ਗੱਲ ਨਹੀਂ, ਘੱਟ ਖਾ ਲਾਂਗੇ, ਪਰ ਬਾਈ ਸੰਤੁਸ਼ਟੀ ਰਹੇ ਮਨ ਨੂੰ।
ਬਿਲਕੁਲ ਜੀ, ਬਿਲਕੁਲ।
ਹਨਾ ਜੀ? ਦੋ ਨੰਬਰ ਦਾ ਕਰਾਂਗੇ, ਅੰਦਰੀ ਫੋਟੋ ਖਿੱਚੀ ਜਾਂਦੀ ਆ ਬਾਈ।
ਆਹ ਤਾਂ ਗੱਲ ਹੈਗੀ ਆ ਜੀ।
ਹਨਾ ਜੀ?
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਬਾਕੀ ਬਾਈ ਜਿਹੜੇ ਜਿਹੜੇ ਮਾਲ ਦੀ ਲੋੜ ਹੋਊਗੀ, ਜਦੋਂ ਮਰਜ਼ੀ ਸਾਡੇ ਨਾਲ ਗੱਲ ਕਰ ਲਿਓ।
ਹਾਂ।
ਤੇ ਆਰਡਰ ਦੀ ਗੱਲ ਆ ਗਈ ਬਾਈ, ਜਿਵੇਂ ਹੁਣ ਜਿਹੜਾ ਵੀਰ ਭਰਾ 3000, 4000, 5000, 6000 ਤੱਕ ਆਰਡਰ ਕਰਦਾ ਦਵਾਈ, 6 ਜਾਂ 7 ਤੱਕ ਵੀ ਯਾਰ, ਉਹਦੀ ਡਿਲੀਵਰੀ ਆਪਦੀ ਹੋਊ ਬਾਈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਡਿਲੀਵਰੀ ਦਾ ਤੇਲ, ਚਾਹੇ ਤਾਂ ਮੋਟਰਸਾਈਕਲ ਤੇ ਆਈਏ ਤੇਲ ਲਵਾਂਗੇ, ਜੇ ਬੱਸ ਤੇ ਆਏ ਬਾਈ ਅਸੀਂ ਤਾਂ ਕਿਰਾਇਆ ਲਵਾਂਗੇ।
ਤਾਂ ਕਿਰਾਇਆ ਲਵਾਂਗੇ।
ਜੇ ਉਰੋਂ ਕੋਰੀਅਰ ਕੀਤੀ, ਉੱਥੇ ਉਹਨਾਂ ਦਾ 100 ਰੁਪਿਆ ਕਿਲੋ ਮਗਰ ਹੁੰਦਾ।
ਹਾਂ। ਠੀਕ ਹੈ ਜੀ।
ਜੇ 2-3 ਕਿਲੋ ਦਵਾਈ ਆ ਗਈ ਮੰਨ ਲਓ, ਜਾਂ 3 ਲੀਟਰ ਨੇ ਕਿਲੋ ਕਿਲੋ ਵਾਲੇ, 300 ਰੁਪਿਆ ਹੋ ਗਿਆ, ਉਹ ਡਿਲੀਵਰੀ ਵੀ ਬਾਈ ਅਸੀਂ ਸੋਤੋਂ ਲਵਾਂਗੇ।
ਹਾਂ ਹਾਂ। ਹਾਂ।
ਠੀਕ ਹੈ ਜੀ। ਜਿਹੜਾ ਕਿਸਾਨ ਭਰਾ 10 ਤੋਂ 15,000 ਤੱਕ ਦਾ ਆਰਡਰ ਕਰੂਗਾ, ਉਹਦੀ ਡਿਲੀਵਰੀ ਸਾਡੀ ਹੋਊ।
ਹਾਂ। ਠੀਕ ਹੈ ਜੀ।
ਉਹਦੀ ਫ੍ਰੀ ਡਿਲੀਵਰੀ ਆ ਗਈ ਬਾਈ। ਕੋਈ ਤੇਲ ਨਹੀਂ ਲੈਂਦੇ, ਕਿਰਾਇਆ ਭਾੜਾ ਨਹੀਂ ਲੈਂਦੇ, ਕੁਝ ਨਹੀਂ ਲੈਂਦੇ ਹੈਗੇ।
ਹਾਂ।
ਠੀਕ ਹੈ ਜੀ। ਤੇ ਬਾਕੀ ਆਪਣੇ ਪ੍ਰੋਡਕਟ ਇੱਕ ਵਾਰੀ ਵਰਤ ਕੇ ਦੇਖੋ, ਜਿਹੜੀ ਚੀਜ਼ ਦੇਵਾਂਗੇ ਤਸੱਲੀ ਵਾਲੀ ਦੇਵਾਂਗੇ, ਗਾਰੰਟੀ ਲੈ ਕੇ ਚੀਜ਼ ਦੇਵਾਂਗੇ ਬਾਈ।
ਬਾਕੀ ਤੁਸੀਂ ਮਿੱਤਰੋ ਆਉਣਾ ਕਿੱਥੇ ਆ? ਸ਼ਹਿਰ ਸੰਗਰੂਰ ਦੇ ਵਿੱਚ ਖਾਲਸਾ ਪੈਸਟੀਸਾਈਡ, ਪੁਲਿਸ ਲਾਈਨ ਰੋਡ ਤੇ। ਬਾਕੀ ਸ਼ੁਰੂਆਤ ਦੇ ਵਿੱਚ ਆਪਾਂ ਦਿਖਾਈ ਦਿੱਤਾ ਹਨਾ, ਬਾਬਾ ਜੀ ਸਾਡੇ ਨਾਲ ਬਹਿ ਕੇ ਨੇ, ਅਸੀਂ ਸਾਰੀ ਲੋਕੇਸ਼ਨ ਦਿਖਾ ਵੀ ਦਿੱਤੀ। ਬਹੁਤ ਸੌਖੀ ਹੈ ਦੁਕਾਨ ਲੱਭਣੀ, ਨੰਬਰ ਵੀ ਬਾਕੀ ਸਕਰੀਨ ਤੇ ਚੱਲਦਾ, ਕੋਈ ਜਾਣਕਾਰੀ ਲੈਣੀ ਆ ਜਾਂ ਕੋਈ ਦੁਬਾਰਾ ਰਾਏ ਮਸ਼ਵਰਾ ਕਰਨਾ ਖਾਲਸਾ ਜੀ ਨਾਲ ਤਾਂ ਜਦੋਂ ਮਰਜ਼ੀ ਫੋਨ ਲਾ ਲਿਓ। ਧੰਨਵਾਦ ਜੀ, ਮਿਹਰਬਾਨੀ।